ਤੁਸੀਂ ਵਿਰੋਧੀ ਧਿਰ ਦੇ ਵਿੱਚੋਂ ਕੋਈ ਵਿਕਾਸ ਦੀ ਗੱਲ ਹੋਈ ਹੈ ਤੁਹਾਡੇ ਹਲਕੇ ਦੇ ਵਿੱਚ ਜਾਂ ਆਪਣੇ ਪੱਧਰ ਤੇ ਜ਼ੋਰ ਮਾਰ ਰਹੇ ਹੋ ਇਸ ਵੇਲੇ?
ਪਰ 3 ਸਾਲਾਂ ਦੇ ਵਿੱਚ ਅਜੇ ਇੱਕ ਡੱਕਾ ਸਰਕਾਰ ਨੇ ਨਹੀਂ ਤੋੜਿਆ, ਇੱਕ ਇੱਟ ਨਹੀਂ ਲੱਗੀ।
ਪਰ ਮੁੱਖ ਮੰਤਰੀ ਪੰਜਾਬ ਤਾਂ ਸ਼ਰੇਆਮ ਸਦਨ ਦੇ ਅੰਦਰ ਖੜ ਕੇ ਇਹ ਗੱਲ ਕਹਿੰਦੇ ਨੇ ਕਿ ਜਿਨ੍ਹਾਂ ਨੇ ਵਿਕਾਸ ਦੀ ਗੱਲ ਕਰਨੀ ਹੈ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਸਾਡੇ ਤੱਕ ਪਹੁੰਚ ਕਰੋ।
ਦੇਖੋ, ਅੰਦਰ ਜੋ ਮਰਜ਼ੀ ਝੂਠ ਬੋਲੀ ਜਾਣ, ਉਹਦਾ ਤੇ ਕੋਈ ਲੇਖਾ ਜੋਖਾ ਹੀ ਨਹੀਂ।
ਹੂੰ।
ਤੁਸੀਂ ਇਹ ਸਮਝੋ, ਜਿਹੜਾ 1.5 ਸਾਲ 'ਚ ਮੈਨੂੰ ਇੱਕ SCPO ਜਿਹਦੀ ਇਹਨਾਂ ਦੀ ਗਵਰਨਮੈਂਟ ਦੇ ADC ਨੇ ਲਿਖ ਕੇ ਉੱਪਰ ਵਿੱਤ ਕਮਿਸ਼ਨਰ ਨੂੰ, ਸੈਕਟਰੀ ਨੂੰ ਭੇਜਿਆ ਹੋਇਆ ਲਿਖ ਕੇ ਵੀ ਇਹਦੇ ਖਿਲਾਫ ਪਰਚਾ ਦਰਜ ਕੀਤਾ, ਜੇ ਉਹਨੂੰ 1.5 ਸਾਲ ਪਰਚਾ ਨਹੀਂ ਹੋਇਆ ਤੇ ਕੀ ਗੱਲਾਂ ਕਰਦੇ ਹੋ ਤੁਸੀਂ? ਜੇ ਮੈਂ ਅੜੀਅਲ ਨਾ ਹੋਵਾਂ, ਜੇ ਮੈਂ ਜੁਰਤ ਨਾ ਰੱਖਾਂ, ਤੇ ਜੇ ਮੈਨੂੰ ਮੇਰੀ ਵੀ ਬਾਂਹ ਮਰੋੜ ਲੈਂਦੀ ਸਰਕਾਰ ਵੀ ਇਹਨੂੰ ਦੱਬ ਦੁੱਬ ਲਾਓ, ਤੇ ਵੇਖਿਆ ਨਾ ਦੱਬ ਦੁੱਬ ਕੇ ਫੇਰ ਹੀ ਤੁਹਾਨੂੰ ਪਤਾ ਹੀ ਹੈ ਜੋ ਇਹਨਾਂ ਨੇ ਮੇਰੇ ਨਾਲ ਕੀਤਾ, ਮੇਰੇ ਪਰਿਵਾਰ ਨਾਲ ਕੀਤਾ, ਵਿਜੀਲੈਂਸ, ਮੈਂ ਹੁਣ ਵੀ ਕਹੀ ਜਾਂਦਾ।
ਜੀ। ਹੂੰ। ਹੂੰ। ਮਰੋੜਨ ਦੀ ਕੋਸ਼ਿਸ਼ ਤਾਂ ਹੋਈ ਸੀ, ਰੇਡ ਰੋਡ ਪਵਾਈ ਸੀ। ਹੂੰ ਹੂੰ। ਜੀ। ਅਕਾਲੀ ਦਲ ਬੜਾ ਮਨਫੀ ਹੋ ਗਿਆ, ਤੁਸੀਂ ਕਿਸ ਤਰੀਕੇ ਨਾਲ ਕਾਰਨ ਕੀ ਮੰਨਦੇ ਹੋ ਉਹਨਾਂ ਚੀਜ਼ਾਂ ਦਾ?
ਦੇਖੋ, ਪੰਜਾਬ ਕਿੱਡਾ ਵੱਡਾ ਸੀਗਾ, ਕਿੱਥੇ ਹਿਮਾਚਲ, ਇੱਧਰ ਕਿੱਥੇ ਅਫਗਾਨਿਸਤਾਨ ਤੇ ਕਿੱਥੇ ਗੁੜਗਾਉਂ ਤੱਕ, ਤੇ ਕਿੱਡਾ ਵੱਡਾ ਪੰਜਾਬ ਸੀ।
ਹੂੰ। ਦਿੱਲੀ ਨਾਲ ਬਾਰਡਰ ਲੱਗਦਾ ਸੀ ਅਫਗਾਨਿਸਤਾਨ, ਬਿਲਕੁਲ। ਹੂੰ। ਦਿੱਲੀ ਨਾਲ ਲੱਗਦਾ ਸੀ ਸਿੱਧਾ ਜਾ ਕੇ। ਹੂੰ
ਅਸੀਂ ਉਹ ਹੌਲੀ ਹੌਲੀ ਉਹਨੂੰ ਸੁੰਗੜਦੇ ਸੁੰਗੜਦੇ ਛੋਟਾ ਕਰਕੇ ਤੇ ਇੱਕ ਪੰਜਾਬੀ ਸੂਬਾ ਨਿੱਕਾ ਜਿਹਾ ਬਣਾ ਲਿਆ।
ਹੂੰ। ਜੀ।
ਇਹ ਅਕਾਲੀ ਦਲ ਦੀ ਦੇਣ ਆ ਮੇਜਰ, ਕਿ ਅਸੀਂ ਇਹਨੂੰ ਛੋਟਾ ਕਰ ਲਈਏ, ਜਿੱਥੇ ਪੰਜਾਬੀਆਂ ਦੀ ਵਸੋਂ ਹੋਏ ਤੇ ਸਾਡਾ ਰਾਜ ਸਾਰੀ ਉਮਰ ਰਹੂ।
ਹੂੰ ਹੂੰ।
ਪਰ ਇੱਦਾਂ ਹੁੰਦਾ ਨਹੀਂ।
ਜੀ।
ਅਸੀਂ ਆਪ ਦਾ ਉਹ ਏਰੀਆ ਵੀ ਗਵਾ ਲਿਆ ਤੇ ਆਪ ਦਾ ਵਜੂਦ ਵੀ ਗਵਾ ਲਿਆ।
ਹੂੰ
ਪਰ ਜੋ ਅੱਜ ਸਿੱਖ ਧਰਮ ਦੇ ਵਿੱਚ ਚੱਲ ਰਿਹਾ, ਜੋ ਅੱਜ ਅਕਾਲੀ ਦਲ ਦੇ ਕਾਰਨ ਚੱਲ ਰਿਹਾ, ਉਹ ਮੰਦਭਾਗਾ।
ਹੂੰ। ਜੀ। ਕਿਉਂਕਿ ਜਥੇਦਾਰ।
ਕਦੇ ਕਦੇ ਉਂਗਲਾਂ ਨਹੀਂ ਸੀ ਅਕਾਲ ਤਖਤ ਦੇ ਜਥੇਦਾਰ ਵੱਲ, ਕਿਸੇ ਦੀ ਜੁਰਤ ਨਹੀਂ ਸੀ ਹੁੰਦੀ ਵੀ ਅਕਾਲ ਤਖਤ ਦੇ ਜਥੇਦਾਰ ਵੱਲ ਉਂਗਲ ਚੱਕ।
ਹੂੰ
ਇਹ ਮੈਂ ਤੇ ਇਹ ਕਹਿਣਾ ਕਿ ਜਿਹੜੇ ਲੱਗ ਗਿਆ ਅਕਾਲ ਤਖਤ ਸਾਹਿਬ ਦਾ ਜਥੇਦਾਰ, ਜਦੋਂ ਤੇ ਉਹ ਤੁਹਾਡੇ ਮੁਤਾਬਕ ਕੋਈ ਫੈਸਲਾ ਲੈ ਦੇਣ ਫਿਰ ਤੇ ਉਹ ਬਹੁਤ ਚੰਗੇ ਨੇ, ਬਿਲਕੁਲ।
ਹੂੰ ਹੂੰ। ਚੱਲ ਰਿਹਾ। ਹੂੰ। ਗਿਆਨੀ ਗੁਰਬਚਨ ਸਿੰਘ ਦਾ ਜ਼ਿਕਰ ਆਉਂਦਾ। ਹੂੰ
ਤੇ ਜਦੋਂ ਤੁਹਾਨੂੰ ਲੱਗਦਾ ਕਿ ਫਿੱਟ ਨਹੀਂ ਬੈਠਾ ਇਹ ਤੇ ਸਟੈਂਡ ਲੈ ਗਏ, ਤੇ ਫਿਰ ਤੁਹਾਨੂੰ ਅਕਾਲੀ ਦਲ ਜਿਹੜੇ ਅੱਜ ਵੱਖਰੇ ਹੋਏ ਜਾਂ ਇਹ ਅਕਾਲੀ ਦਲ, ਇਹ ਸਾਰੇ ਹੀ ਤਰਲੋ ਮੱਛੀ ਰਹੇ ਆ ਪਿਛਲੇ ਐਮਪੀਆਂ ਇਲੈਕਸ਼ਨਾਂ 'ਚ ਕਿ bjp ਨਾਲ ਅਲਾਇੰਸ ਹੋ ਜਾਵੇ।
ਹੂੰ ਹੂੰ। ਸਮਝੌਤਾ ਹੋ ਜਾਵੇ, ਬਿਲਕੁਲ।
ਮੈਂ ਕਿਹਾ ਜੀ ਪੂਰੇ ਰਹੇ, ਇਹਨਾਂ ਨੂੰ ਕਹੋ ਗੁਰਦੁਆਰਾ ਸਾਹਿਬ ਚੜ੍ਹ ਜਾਣ, ਜੇ ਇੱਕ ਵੀ ਇਹ ਕਹਿ ਦੇ ਵੀ ਨਹੀਂ ਅਸੀਂ ਨਹੀਂ ਸੀ ਚਾਹੁੰਦੇ, ਇਹ ਸਾਰੇ ਚਾਹੁੰਦੇ ਸੀਗੇ।
ਹੂੰ। ਇਹ ਉਹਨਾਂ ਨੂੰ ਪਤਾ ਸੀਗਾ bjp ਨੂੰ ਕਿ ਸਾਡਾ ਪੰਜਾਬ ਦੇ ਵਿੱਚ ਕੋਈ ਵਾਹਵਸਤਾ ਨਹੀਂ ਚੱਲਣਾ ਜਿੰਨੇ ਤੱਕ ਸਾਡੇ ਨਾਲ ਕੋਈ ਖੇਤਰੀ ਪਾਰਟੀ ਨਹੀਂ ਜੁੜਦੀ। ਅਕਾਲੀ ਦਲ ਕੋਲ ਇੱਕ ਵੱਡਾ ਵੋਟ ਬੈਂਕ ਸੀਗਾ, ਇਸ ਕਰਕੇ ਭਾਜਪਾ ਦਾ ਅਲਾਈਅੰਸ ਸੀਗਾ ਉਹਨਾਂ ਦੇ ਨਾਲ। ਉਹਨਾਂ ਨੂੰ ਨਜ਼ਰ ਆ ਰਿਹਾ ਕਿ ਇਹਨਾਂ ਦੇ ਨਾਲ ਤਾਂ ਵੋਟ ਬੈਂਕ ਹੀ ਨਹੀਂ ਰਿਹਾ, ਤਾਂ ਭਾਜਪਾ ਵੀ ਉਸੇ ਹਿਸਾਬ ਨਾਲ ਕਿਨਾਰਾ ਕਰਕੇ ਬੈਠੀ ਹੈ।
ਵੋਟ ਬੈਂਕ ਕਿਉਂ ਨਹੀਂ ਰਿਹਾ? ਆਪਣੇ ਲੱਛਣਾਂ ਕਰਕੇ ਨਹੀਂ ਰਿਹਾ।
ਹੂੰ, ਬਿਲਕੁਲ ਜੀ ਜੀ।
ਤੁਸੀਂ ਅੱਜ ਵੀ ਤਰਲੇ ਲੈ ਰਹੇ ਉਹਨਾਂ ਦੇ ਘਰਾਂ 'ਚ ਜਾ ਜਾ ਕੇ ਕਿ ਸੁਖਬੀਰ ਸਿੰਘ ਬਾਦਲ ਹੋਣੀ ਸਾਰੇ ਜਿਹੜੀ ਆ ਬਿਲਕੁਲ ਸਾਰੇ ਉੱਥੇ ਆਏ, ਅੱਜ ਵੀ ਇਕੱਠੇ ਨੇ।
ਵਿਆਹ ਦਾ ਫੰਕਸ਼ਨ ਹੋਇਆ, ਸਾਰੇ ਆਏ ਸੀ bjp ਵਾਲੇ। ਹੂੰ
ਗੱਲ ਸਿਰਫ ਰੇਸ਼ੋ ਸੈੱਟ ਨਹੀਂ ਬਹਿਣ ਡਈ ਵੀ ਕਿੰਨੀਆਂ ਸੀਟਾਂ ਕੌਣ।
ਹੂੰ। ਉਹ ਜਦੋਂ ਉਹਨਾਂ ਨਾਲ ਇਸ ਮਸਲੇ ਤੇ ਗੱਲ ਕਰੋ ਨਾ, ਫਿਰ ਉਹ ਇਹ ਕਹਿੰਦੇ ਕਿ ਉਸ ਕਾਂਗਰਸ ਪਾਰਟੀ 'ਚ ਬੰਦੇ ਗਏ ਜਿਹੜੀ ਕਾਂਗਰਸ ਪਾਰਟੀ ਨੇ ਅਟੈਕ ਕੀਤਾ।
ਤਾਂ ਮੈਂ ਓਪਨਲੀ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਕਹਿਣਾ ਕਿ ਬਾਦਲ ਸਾਹਿਬ, ਤੁਸੀਂ ਬਾਰ-ਬਾਰ ਇੱਕ ਗੱਲ ਕਰਦੇ ਵੀ 1984 ਦੇ ਰਾਈਟਸ ਹੋਏ ਤੇ ਇਹ ਕਾਂਗਰਸ ਪਾਰਟੀ ਨੇ ਕਰਾਏ।
ਹੂੰ ਹੂੰ। ਜੀ।
ਇਹ ਇੱਕ ਕਿਤਾਬ ਜ਼ਰੂਰ ਪੜ੍ਹਨ ਮਾਈ ਕੰਟਰੀ ਮਾਈ ਲਾਈਫ, ਜਿਹੜੀ ਅਡਵਾਨੀ ਜੀ ਨੇ ਲਿਖੀ ਹੈ, ਇਹ ਮੈਂ ਚੈਲੰਜ ਕਰਦਾ ਕਿ ਉਹ ਕਿਤਾਬ ਪੜ੍ਹ ਕੇ ਜਵਾਬ ਦੇ ਦੇਣ ਕਿ ਦੱਸੋ ਸੱਚਾਈ ਕਿ ਜਿਨ੍ਹਾਂ ਦੇ ਨਾਲ ਤੁਸੀਂ ਯਾਰੀ ਪਾਈ, ਜਿਨ੍ਹਾਂ ਦੇ ਨਾਲ ਤੁਸੀਂ ਵਜ਼ੀਰੀਆਂ ਹੰਢਾਈਆਂ, ਉਹੀ ਭਾਜਪਾ ਨੇ ਉਹ ਅਟੈਕ ਕਰਵਾਇਆ।
ਹੂੰ My life.
ਖਾ ਲਈ ਇਹਨਾਂ ਨੇ ਜਿੰਨੀ ਕੁ ਰੋਟੀ ਇਸ ਗੱਲ ਤੇ ਖਾਣੀ ਸੀਗੀ, ਉਹ ਖਾ ਲਈ।
ਜੀ।
ਪਰ ਹੁਣ ਉਸ ਚੀਜ਼ ਤੇ ਰੋਟੀਆਂ ਨਹੀਂ ਸੇਕੀਆਂ ਜਾਣੀਆਂ। ਇਹ ਆਪ ਦਾ ਚਿਹਰਾ ਲੈ, ਤੁਸੀਂ ਇਹਨਾਂ ਨੂੰ ਕਹੋ ਅੱਜ ਇੱਕ ਬਿਆਨ ਦੇ ਦਿਓ ਕਿ ਅਸੀਂ ਅਕਾਲੀ ਭਾਵੇਂ ਇਕੱਠੇ ਹੋ ਜਾਈਏ, ਭਾਵੇਂ ਵੱਖ ਰਹੀਏ, ਲੈ bjp ਨਾਲ ਨਹੀਂ ਅਸੀਂ ਜੁੜਦੇ, ਭਾਵੇਂ ਮਰਨੀ ਮਰ ਜਾਈਏ। ਇਹਨਾਂ ਦੇ ਮੂੰਹ 'ਚੋਂ ਇਹ ਸ਼ਬਦ ਹੀ ਨਹੀਂ ਨਿਕਲ ਸਕਦਾ।
ਬਿਲਕੁਲ।
ਉਹ ਇਹ ਸਟੈਂਡ ਕਰਕੇ ਮਰੇ ਅੱਜ, ਇਹਨਾਂ ਦਾ ਕੋਈ ਸਟੈਂਡ ਨਹੀਂ, ਸਾਈਕਲ ਦਾ ਵੀ ਹੁੰਦਾ, ਅਕਾਲੀ ਦਲ ਦਾ ਸਟੈਂਡ ਹੈ ਨਹੀਂ ਬਾਦਲ ਪਰਿਵਾਰ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਇਸ ਵਕਤ ਅਸੀਂ ਪੰਜਾਬ ਦੇ ਉਸ ਪਵਿੱਤਰ ਸਦਨ ਦੇ ਅੰਦਰ ਮੌਜੂਦ ਹਾਂ ਜਿੱਥੇ ਹਰ ਇੱਕ ਵਿਧਾਇਕ ਨੇ ਆਣ ਕੇ ਆਪਣੇ ਹਲਕੇ ਦੀ ਗੱਲ ਕਰਨੀ ਹੁੰਦੀ ਹੈ ਤੇ ਇਹ ਆਸ ਹੁੰਦੀ ਉਹਨਾਂ ਨੂੰ ਕਿ ਸਾਡੇ ਹਲਕੇ ਦੇ ਵਿੱਚ ਕੁਝ ਡਿਵੈਲਪਮੈਂਟ ਹੋਵੇਗੀ। ਸਾਡੇ ਨਾਲ ਬਰਿੰਦਰਮੀਤ ਪਾਹੜਾ ਨੇ। ਪਾਹੜਾ ਸਾਹਿਬ, ਸਦਨ ਦੇ ਅੰਦਰ ਆਪਣੀ ਆਵਾਜ਼ ਰੱਖ ਰਹੇ ਹੋ, ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਪਰ ਮੈਂ ਪਿਛਲੇ 3 ਸਾਲਾਂ ਦਾ ਲੇਖਾ ਜੋਖਾ ਸਮਝਣ ਦੀ ਕੋਸ਼ਿਸ਼ ਕਰਾਂ, ਤੁਸੀਂ ਵਿਰੋਧੀ ਧਿਰ ਦੇ ਵਿੱਚੋਂ ਕੋਈ ਵਿਕਾਸ ਦੀ ਗੱਲ ਹੋਈ ਹੈ ਤੁਹਾਡੇ ਹਲਕੇ ਦੇ ਵਿੱਚ ਜਾਂ ਆਪਣੇ ਪੱਧਰ ਤੇ ਜ਼ੋਰ ਮਾਰ ਰਹੇ ਹੋ ਇਸ ਵੇਲੇ?
ਦੇਖੋ, ਮੈਂ ਔਨ ਰਿਕਾਰਡ ਕੈਮਰੇ ਤੇ ਇਹ ਗੱਲ ਕਹਿ ਦਿੰਦਾ, ਆਪਦੇ ਹਲਕੇ ਦੀ ਗੱਲ ਕਰ ਦਿੰਦਾ।
ਜੀ।
ਮੈਂ ਜਾਂਦੇ ਜਾਂਦੇ ਜਦੋਂ ਗਵਰਨਮੈਂਟ ਸਾਡੀ ਸੀਗੀ, ਤਕਰੀਬਨ 14 ਕਰੋੜ 40 ਲੱਖ ਰੁਪਏ ਦੇ, ਥੋੜ੍ਹੀ ਬਹੁਤ 19 21 ਹੋ ਸਕਦੀ ਹੈ ਮੇਰੀ ਫਿਗਰਸ ਦੇ ਵਿੱਚ, ਮੈਂ ਸੜਕਾਂ ਲਈ PWD ਤੋਂ ਪੈਸੇ ਲਏ ਸੀ ਉਸ ਸਮੇਂ ਦੇ ਮੁੱਖ ਮੰਤਰੀ ਸਾਹਿਬ ਤੋਂ।
ਜੀ।
ਔਰ ਉਹ ਪੈਸੇ ਸਾਲ ਡੇਢ ਸਾਲ ਚੱਲਦਾ ਰਿਹਾ ਕੰਮ, ਜਿਹੜੀਆਂ ਸੜਕਾਂ ਸੀਗੀਆਂ। ਉਸ ਤੋਂ ਬਾਅਦ ਇੱਕ ਸਿੰਗਲ ਪੈਨੀ ਮੇਰੇ ਇਲਾਕੇ ਵਾਸਤੇ ਨਹੀਂ ਆਈ।
ਗੁਰਦਾਸਪੁਰ ਦਾ ਵਿਕਾਸ ਖੜ ਗਿਆ ਤੁਹਾਡੇ ਸਾਹਮਣੇ।
ਸਿੰਗਲ ਪੈਨੀ 3 ਸਾਲ 'ਚ RTI ਪਾ ਲਓ ਜੇ ਕੋਈ ਪੈਸਾ ਮੇਰੇ ਇਲਾਕੇ ਲਈ ਆਇਆ ਹੋਵੇ।
ਜੀ।
ਮੈਂ ਔਨ ਰਿਕਾਰਡ ਕਹਿ ਰਿਹਾ। ਦੂਸਰੀ ਗੱਲ, ਆਪਣੀ ਗਵਰਨਮੈਂਟ ਦੇ ਵਿੱਚ ਜਾਂਦੇ ਜਾਂਦੇ ਮੈਂ ਹੋਰ ਇਹੋ ਜਿਹੇ ਕਈ, ਚਾਹੇ ਉਹ ਪਿੰਡਾਂ ਦੀ ਪੰਚਾਇਤਾਂ ਦੀ ਗੱਲ ਕਰ ਲਓ, ਚਾਹੇ ਉਹ ਬਲਾਕ ਸੰਮਤੀ 'ਚ ਗੱਲ ਕਰ ਲਓ, ਬੜੇ ਪਿੰਡ ਮੈਂ ਗਿਣਾ ਸਕਦਾ ਜਿਨ੍ਹਾਂ ਦੇ ਵਿੱਚ ਪੰਚਾਇਤਾਂ 'ਚ ਕਿਸੇ 'ਚ 40 ਲੱਖ, ਕਿਸੇ 80 ਲੱਖ, ਕਿਸੇ 24 ਲੱਖ, ਕਿਸੇ 28 ਲੱਖ ਰੁਪਏ ਛੱਡ ਕੇ ਗਏ ਆ।
ਜੀ। ਜੀ।
ਕਿਉਂਕਿ ਤੁਹਾਨੂੰ ਇਸ ਗੱਲ ਦਾ ਤੇ ਪਤਾ ਹੈ ਕਿ ਮੈਂ ਨਾ ਖਾਣ ਦਿੰਦਾ ਤੇ ਨਾ ਖਾਣਾ, ਔਰ ਸਰਪੰਚਾਂ ਨੂੰ ਮੇਰੇ ਵੱਲੋਂ ਬਹੁਤ ਸਖਤ ਹਦਾਇਤਾਂ ਸੀਗੀਆਂ ਕਿ ਪੈਸੇ ਖਰਾਬ ਨਹੀਂ ਕਰਨੇ।
ਬਿਲਕੁਲ।
ਉਹ ਖਾਤਿਆਂ 'ਚ ਛੱਡ ਕੇ ਗਏ। ਐਸੀ ਬਦਕਿਸਮਤੀ ਸਾਡੀ ਕਹਿ ਲਓ, ਕੋਈ ਐਸਸੀਪੀਓ ਜਿਹੜਾ
ਜੀ। ਬਿਲਕੁਲ, ਰੌਲਾ ਪਿਆ ਤੁਹਾਡੇ ਵਾਲੇ ਪਾਸੇ।
ਜਿਹਨੂੰ BDPO ਲਾਇਆ ਬਲਜੀਤ ਸਿੰਘ, ਉਹ 1.5 ਸਾਲ ਮੈਨੂੰ ਐਫਰਟ ਕਰਨੇ ਪਏ, ਜਿਹੜੀ ਸਰਕਾਰ ਕਹਿੰਦੀ ਜ਼ੀਰੋ ਟੋਲਰੈਂਸ, ਪਰ ਦੇਰ ਆਏ ਦਰੁਸਤ ਆਏ, ਇਹਨਾਂ ਨੇ ਉਹਨੂੰ ਸਸਪੈਂਡ ਕੀਤਾ ਹੁਣ।
ਜੀ ਜੀ।
ਔਰ ਉਸ ਬੰਦੇ ਨੇ ਮਤਲਬ ਮੈਂ ਕਹਿੰਦਾ ਕਿ ਮਹੀਨੇ ਦੇ ਵਿੱਚ ਡਾਕ ਫੱਕੀਆਂ ਦਿੱਤੀਆਂ ਸਾਰੇ ਖਾਤਿਆਂ ਦੀਆਂ ਮਹੀਨੇ ਦੇ ਵਿੱਚ।
ਜੀ।
ਔਰ ਤੁਸੀਂ ਦੇਖੋ ਕਿ ਇਹ 3 ਸਾਲਾਂ ਦੇ ਵਿੱਚ ਕਿਸੇ ਇੱਕ ਪੰਚਾਇਤ ਨੂੰ 1 ਰੁਪਈਆ ਨਵਾਂ ਨਹੀਂ ਆਇਆ।
ਉਹ ਜਿਹੜਾ ਪੈਸਾ ਸੀਗਾ ਉਹ ਕਿੱਥੇ ਗਿਆ, ਉਹਦਾ ਕੋਈ ਹਿਸਾਬ ਕਿਤਾਬ ਮੰਗਿਆ ਗਿਆ?
ਉਹ ਤੇ ਤਾਂ ਹੀ ਸਸਪੈਂਡ ਹੋਇਆ। ਹੁਣ ਉਹ ਹਿਸਾਬ ਕਿਤਾਬ ਇਹ ਲੈਣ ਬਜਾਏ ਇਹਨੂੰ ਬਹਾਲ ਕਰਨ ਦੀ, ਉਹ ਬੜੀਆਂ ਛਾਲਾਂ ਛੂਲਾਂ ਮਾਰ ਰਿਹਾ ਕਿ ਮੈਂ ਬਹਾਲ ਹੋ ਜਾਣਾ।
ਜੀ। ਜੀ।
ਕਹਿੰਦਾ ਜਿੱਦਾਂ ਮੇਰੀ ਵਿਧਾਨ ਸਭਾ ਦੇ ਮੰਤਰੀਆਂ ਛਾਲ ਚੁਕਾਈ ਆ, ਮੈਂ ਵੀ ਬੜਾ ਪੱਕਾ ਆਂਦਾ ਛਾਲ ਮਾਰ ਕੇ ਫੇਰ ਆ ਜਾਣਾ। ਉਹ ਹੁੰਦਾ ਹੀ ਹੈ ਜੀ, ਇਹੋ ਜਿਹੇ ਬੰਦੇ ਪੈਸੇ ਖਰਚ ਲੈਂਦੇ ਨੇ, ਸਭ ਕੁਝ ਕਰਦੇ ਨੇ।
ਉੱਪਰ ਥੱਲੇ ਸਾਰਾ ਕੁਝ ਚੜਦਾ ਫਿਰ ਪੈਸਾ।
ਹਾਂ ਬਿਲਕੁਲ। ਪਰ ਮੈਂ ਮੰਤਰੀ ਸਾਹਿਬ ਅਮਨ ਅਰੋੜਾ ਜੀ ਦੇ ਧਿਆਨ ਚ ਲਿਆਂਦਾ ਕਿ ਉਹ ਕਹਿੰਦਾ ਮੈਂ ਵੀ ਛਾਲ ਚੁਕਾਉਣੀ ਆ। ਮੈਂ ਇਹ ਪਹਿਲਾਂ ਹੀ ਤਾਂ ਉਹਨਾਂ ਦੇ ਧਿਆਨ ਚ ਲਿਆਤਾ। ਸੋ ਇਸ ਕਰਕੇ ਦੇਖੋ, ਕੋਈ ਵੀ ਹੋਵੇ ਇਹੋ ਜਿਹੇ ਅਫਸਰ ਡਿਸਮਿਸ ਹੋਣੇ ਚਾਹੀਦੇ ਆ, not only suspension.
ਜੀ। ਬਰਦਾਸ਼ਤ ਨਹੀਂ।
ਔਰ ਮੈਂ ਇਹ ਲੜਾਈ ਲੜੂੰਗਾ ਅੱਗੇ ਤੱਕ, ਡਿਸਮਿਸ ਕਰਾਉਣ ਤੱਕ ਮੈਂ ਲੜਾਈ ਲੜੂੰਗਾ ਇਹਨੂੰ।
ਪਾਹੜਾ ਸਾਹਿਬ, ਇੱਕ ਗੱਲ ਜ਼ਰੂਰ ਦੱਸੋ, ਤੁਸੀਂ ਜ਼ਿਕਰ ਕੀਤਾ ਕਿ 3 ਸਾਲ ਹੋ ਗਏ ਔਨ ਰਿਕਾਰਡ ਮੈਂ
ਮੈਂ ਥੋੜ੍ਹੀ ਜਿਹੀ ਹੋਰ ਅਗਲੀ ਗੱਲ ਮੈਂ ਕਰਦਾ, ਫਿਰ ਤੁਹਾਡੀ ਗੱਲ ਹੈ। ਦੇਖੋ, ਇੱਕ ਆਪਣਾ ਹਸਪੀਟਲ ਆ ਜਿਹੜਾ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ, ਸਿਵਲ ਹਸਪੀਟਲ, ਜੱਚਾ ਬੱਚਾ ਵਾਰਡ, ਮੈਂ ਉਹਦਾ ਨੀਂਹ ਪੱਥਰ ਰੱਖ ਕੇ ਕੰਮ ਸ਼ੁਰੂ ਕਰਵਾਇਆ ਆਪਣੀ ਗਵਰਨਮੈਂਟ 'ਚ। ਮੇਰਾ ਤਕਰੀਬਨ 10 ਕਰੋੜ ਕੇ 12 ਕਰੋੜ ਰੁਪਇਆ ਉਹਦੇ ਲਈ ਲਿਆ। ਮੈਂ ਤ੍ਰਿਪਤ ਬਾਜਵਾ ਜੀ ਨੂੰ ਸੱਦ ਕੇ ਉੱਥੇ ਕਰਾਇਆ ਉਦਘਾਟਨ। ਉਹਦਾ ਕੰਮ ਆਲਮੋਸਟ ਕੰਪਲੀਸ਼ਨ ਤੇ ਹੈ। ਠੀਕ ਹੈ। ਫਿਰ ਬੱਸ ਸਟੈਂਡ ਤੁਹਾਨੂੰ ਪਤਾ ਮੈਂ ਬਣਾਇਆ।
ਬਿਲਕੁਲ, ਬਾਰ-ਬਾਰ ਵਿਰੋਧ ਵੀ ਚੱਲਿਆ, ਸਾਰਾ ਕੁਝ ਹੋਇਆ।
ਉਹ ਕਿਸ ਤਰ੍ਹਾਂ ਉਹਦਾ ਉਦਘਾਟਨ ਹੋਇਆ। ਮੁੱਖ ਮੰਤਰੀ ਸਾਹਿਬ ਦਾ ਮੈਨੂੰ ਟੈਲੀਫੋਨ ਆਇਆ ਵੀ ਯਾਰ ਸਾਨੂੰ ਮੈਂ ਉਦਘਾਟਨ ਨਹੀਂ ਕਰਦੇ ਤੇ ਤੂੰ ਨਾ ਆਈ ਉੱਥੇ, ਪਰ ਚਲੋ ਉਹ ਮੇਰੇ ਨਾਲ ਕਮਿਟਮੈਂਟ ਕਰਕੇ ਮੁੱਕਰ ਗਏ ਤੇ ਉਹਦਾ ਉਦਘਾਟਨ ਕਰ ਲਿਆ। ਮੈਂ ਇਹਨਾਂ ਚੀਜ਼ਾਂ 'ਚ ਨਹੀਂ ਪੈਂਦਾ। ਇਸ ਤੋਂ ਇਲਾਵਾ ਬੜੇ ਇਹੋ ਜਿਹੇ ਕੰਮ ਨੇ ਜਿਹੜੇ ਅੱਜ ਮੇਰੇ ਗੁਰਦਾਸਪੁਰ 'ਚ ਕੋਈ ਸੜਕ ਨਹੀਂ ਕੱਚੀ, ਜਿੱਥੇ ਵਸੋਂ ਨਹੀਂ ਉਹ ਨਹੀਂ ਕੱਚੀ, ਜਿੱਥੇ ਪੈਲੀਆਂ ਨੂੰ ਜਾਂਦੀ ਉਹ ਨਹੀਂ ਕੱਚੀ, ਜੱਟਾਂ ਦੀਆਂ ਮੋਟਰਾਂ ਨੂੰ, ਕਿਸਾਨਾਂ ਦੀਆਂ ਮੋਟਰਾਂ ਨੂੰ ਸੜਕਾਂ ਪੱਕੀਆਂ।
ਨਹੀਂ ਕੱਚੀ।
ਕੋਈ ਕੰਮ ਜਿਹੜਾ ਛੱਡਿਆ ਨਹੀਂ। ਬਟ ਇਸ ਤੋਂ ਇਲਾਵਾ ਵੀ ਬੜੇ ਕੰਮ ਅਜੇ ਕਦੇ ਕੰਮ ਜ਼ਿੰਦਗੀ 'ਚ ਮੁੱਕਦੇ ਨਹੀਂ।
ਪੈਂਡਿੰਗ। ਜੀ ਜੀ
ਪਰ 3 ਸਾਲਾਂ ਦੇ ਵਿੱਚ ਅਜੇ ਇੱਕ ਡੱਕਾ ਸਰਕਾਰ ਨੇ ਨਹੀਂ ਤੋੜਿਆ, ਇੱਕ ਇੱਟ ਨਹੀਂ ਲੱਗੀ।
ਮੈਂ ਉੱਥੇ ਹੀ ਆਉਣ ਲੱਗਾ ਸੀਗਾ। ਤੁਸੀਂ ਇਹ ਦਾਅਵੇ ਨਾਲ ਕਹਿ ਰਹੇ ਹੋ ਔਨ ਰਿਕਾਰਡ ਕਿ 3 ਸਾਲ ਹੋ ਗਏ, 1 ਰੁਪਈਆ ਨਹੀਂ ਆਇਆ, ਪਰ ਮੁੱਖ ਮੰਤਰੀ ਪੰਜਾਬ ਤਾਂ ਸ਼ਰੇਆਮ ਸਦਨ ਦੇ ਅੰਦਰ ਖੜ ਕੇ ਇਹ ਗੱਲ ਕਹਿੰਦੇ ਨੇ ਕਿ ਜਿਨ੍ਹਾਂ ਨੇ ਵਿਕਾਸ ਦੀ ਗੱਲ ਕਰਨੀ ਹੈ, ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਸਾਡੇ ਤੱਕ ਪਹੁੰਚ ਕਰੋ, ਹਰੇਕ ਹਲਕੇ ਨੂੰ ਬਰਾਬਰ ਪੈਸਾ ਮਿਲੂਗਾ, ਉਹਦੇ ਵਿੱਚ ਕੋਈ ਭੇਦਭਾਵ ਨਹੀਂ ਕੀਤਾ ਜਾਊਗਾ।
ਤੁਸੀਂ ਇਹ ਸਮਝਦੇ ਹੋ ਕਿ ਦੇਖੋ, ਅੰਦਰ ਜੋ ਮਰਜ਼ੀ ਝੂਠ ਬੋਲੀ ਜਾਣ, ਉਹਦਾ ਤੇ ਕੋਈ ਲੇਖਾ ਜੋਖਾ ਹੀ ਨਹੀਂ। ਤੁਸੀਂ ਇਹ ਸਮਝੋ, ਜਿਹੜਾ 1.5 ਸਾਲ 'ਚ ਮੈਨੂੰ ਇੱਕ ਐਸਸੀਪੀਓ ਜਿਹਦੀ ਇਹਨਾਂ ਦੀ ਗਵਰਨਮੈਂਟ ਦੇ ਏਡੀਸੀ ਨੇ ਲਿਖ ਕੇ ਉੱਪਰ ਵਿੱਤ ਕਮਿਸ਼ਨਰ ਨੂੰ, ਸੈਕਟਰੀ ਨੂੰ ਭੇਜਿਆ ਹੋਇਆ ਲਿਖ ਕੇ ਵੀ ਇਹਦੇ ਖਿਲਾਫ ਪਰਚਾ ਦਰਜ ਕੀਤਾ, ਜੇ ਉਹਨੂੰ 1.5 ਸਾਲ ਪਰਚਾ ਨਹੀਂ ਹੋਇਆ ਤੇ ਕੀ ਗੱਲਾਂ ਕਰਦੇ ਹੋ ਤੁਸੀਂ? ਤੁਹਾਨੂੰ ਲੱਗਦਾ ਵੀ ਇਹ ਬੜੀ ਚੰਗੀ ਗੱਲ ਆ? ਜੇ ਮੈਂ ਅੜੀਅਲ ਨਾ ਹੋਵਾਂ, ਜੇ ਮੈਂ ਜੁਰਤ ਨਾ ਰੱਖਾਂ ਤੇ ਜੇ ਮੈਨੂੰ ਮੇਰੀ ਵੀ ਬਾਂਹ ਮਰੋੜ ਲੈਂਦੀ ਸਰਕਾਰ ਵੀ ਇਹਨੂੰ ਦੱਬ ਦੁੱਬ ਲਾਓ, ਤੇ ਵੇਖਿਆ ਨਾ ਦੱਬ ਦੁੱਬ ਕੇ ਉਹ ਫੇਰ ਹੀ ਆ।
ਮਰੋੜਨ ਦੀ ਕੋਸ਼ਿਸ਼ ਤਾਂ ਹੋਈ ਸੀ, ਰੇਡ ਰੂਡ ਪਵਾਈ ਸੀ।
ਤੁਹਾਨੂੰ ਪਤਾ ਹੀ ਹੈ ਜੋ ਇਹਨਾਂ ਨੇ ਮੇਰੇ ਨਾਲ ਕੀਤਾ, ਮੇਰੇ ਪਰਿਵਾਰ ਨਾਲ ਕੀਤਾ, ਵਿਜੀਲੈਂਸ, ਮੈਂ ਹੁਣ ਵੀ ਕਹੀ ਜਾਂਦਾ, ਬਾਂਹ ਜਿੰਨੀ ਮਰਜ਼ੀ ਮਰੋੜ ਲੈਣ, ਇਹ ਬੰਦਾ ਇਹਨਾਂ ਕੋਲ ਨਹੀਂ ਮੁੜਦਾ ਉਨੀ ਦੇਰ ਤੱਕ ਜਿੰਨੇ ਦਿਨ ਇਮਾਨਦਾਰੀ ਮੇਰੇ ਅੰਦਰ ਆ।
ਜੀ ਜੀ
ਉਨੀ ਦੇਰ ਆਪਾਂ ਕਿਸੇ ਕੋਲ ਡਰਦੇ ਨਹੀਂ ਤੇ ਗਲਤ ਕਿਸੇ ਨੂੰ ਕਦੀ ਬੋਲਿਆ ਨਹੀਂ।
ਪਾਹੜਾ ਸਾਹਿਬ, ਇੱਕ ਗੱਲ ਸਮਝਾਓ, ਜਿਵੇਂ ਅਸੀਂ ਹੈ ਨਾ ਪੰਜਾਬ ਦੀ ਸਿਆਸਤ ਦੀ ਜਦੋਂ ਗੱਲ ਕਰਦੇ ਹਾਂ, ਤੁਸੀਂ ਵੀ ਕਿਉਂਕਿ ਉਸ ਪਾਰਟੀ ਦਾ ਹਿੱਸਾ ਰਹੇ ਹੋ ਕਿਸੇ ਸਮੇਂ, ਅਕਾਲੀ ਦਲ ਬੜਾ ਮਨਫੀ ਹੋ ਗਿਆ, ਤਾਂ ਬਹੁਤ ਸਾਰੇ ਜਿਹੜੇ ਚਿੰਤਕ ਨੇ ਉਹ ਇਸ ਵੇਲੇ ਚਿੰਤਾ ਕਰ ਰਹੇ ਨੇ ਕਿ ਜੇ ਅਕਾਲੀ ਦਲ ਮਨਫੀ ਹੁੰਦਾ ਹੈਗਾ ਤਾਂ ਉਹਦਾ ਅਸਰ ਸਿੱਧੇ ਤੌਰ ਤੇ ਪੰਜਾਬ ਤੇ ਹੋਣਾ, ਕਿਉਂਕਿ ਖੇਤਰੀ ਪਾਰਟੀ ਦਾ ਸਰਵਾਈਵ ਕਰਨਾ ਬਹੁਤ ਜ਼ਰੂਰੀ ਹੁੰਦਾ। ਤੁਸੀਂ ਕਿਸ ਤਰੀਕੇ ਨਾਲ ਕਾਰਨ ਕੀ ਮੰਨਦੇ ਹੋ ਉਹਨਾਂ ਚੀਜ਼ਾਂ ਦਾ?
ਦੇਖੋ, ਅਸੀਂ ਖੁਦ, ਮੇਰੇ ਦਾਦਾ ਜੀ ਅਕਾਲੀ ਦਲ 'ਚ ਜੇਲ੍ਹਾਂ ਕੱਟੀਆਂ, ਨਾਲ ਰਹੇ ਬਾਦਲ ਸਾਹਿਬ ਦੇ, ਵੱਡੇ ਬਾਦਲ ਸਾਹਿਬ ਦੇ।
ਰਹੇ ਨੇ, ਬਿਲਕੁਲ ਜੀ। ਹੂੰ ਹੂੰ
ਸਭ ਤੋਂ ਪਹਿਲੀ ਤੇ ਮੰਦਭਾਗੀ ਗੱਲ ਇਹ ਆ, ਜੇ ਇਹਦੀ ਬੈਕ ਹਿਸਟਰੀ 'ਚ ਜਾਓ, ਪੰਜਾਬ ਕਿੱਡਾ ਵੱਡਾ ਸੀਗਾ।
ਜੀ।
ਕਿੱਥੇ ਹਿਮਾਚਲ, ਇੱਧਰ ਕਿੱਥੇ ਅਫਗਾਨਿਸਤਾਨ ਤੇ ਕਿੱਥੇ ਗੁੜਗਾਉਂ ਤੱਕ, ਤੇ ਕਿੱਡਾ ਵੱਡਾ ਪੰਜਾਬ ਸੀ।
ਦਿੱਲੀ ਨਾਲ ਬਾਰਡਰ ਲੱਗਦਾ ਸੀ ਅਫਗਾਨਿਸਤਾਨ, ਬਿਲਕੁਲ। ਦਿੱਲੀ ਨਾਲ ਲੱਗਦਾ ਸੀ ਸਿੱਧਾ ਜਾ ਕੇ।
ਅਸੀਂ ਉਹ ਹੌਲੀ ਹੌਲੀ ਉਹਨੂੰ ਸੁੰਗੜਦੇ ਸੁੰਗੜਦੇ ਛੋਟਾ ਕਰਕੇ ਤੇ ਇੱਕ ਪੰਜਾਬੀ ਸੂਬਾ ਨਿੱਕਾ ਜਿਹਾ ਬਣਾ ਲਿਆ। ਇਹ ਅਕਾਲੀ ਦਲ ਦੀ ਦੇਣ ਆ ਮੇਜਰ ਕਿ ਅਸੀਂ ਇਹਨੂੰ ਛੋਟਾ ਕਰ ਲਈਏ, ਜਿੱਥੇ ਪੰਜਾਬੀਆਂ ਦੀ ਵਸੋਂ ਹੋਏ ਤੇ ਸਾਡਾ ਰਾਜ ਸਾਰੀ ਉਮਰ ਰਹੂ। ਪਰ ਇਦਾਂ ਹੁੰਦਾ ਨਹੀਂ। ਅਸੀਂ ਆਪ ਦਾ ਉਹ ਏਰੀਆ ਵੀ ਗਵਾ ਲਿਆ ਤੇ ਆਪ ਦਾ ਵਜੂਦ ਵੀ ਗਵਾ ਲਿਆ ਅਕਾਲੀ ਦਲ ਨੇ। ਉਹ ਇਹ ਸਭ ਤੋਂ ਵੱਡਾ ਸਾਡਾ ਨੁਕਸਾਨ ਇਸ ਅਕਾਲੀ ਦਲ ਨੇ ਕੀਤਾ ਆ। ਦੂਸਰੀ ਗੱਲ, ਜੋ ਅੱਜ ਅਕਾਲੀ ਦਲ ਦੇ ਹਾਲਾਤ ਹੋਏ ਆ, ਉਹ ਨਹੀਂ ਹੋਣੇ ਚਾਹੀਦੇ। ਠੀਕ ਹੈ, ਰਵਾਇਤੀ ਪਾਰਟੀ ਆ, ਖੇਤਰੀ ਪਾਰਟੀ ਆ, ਇਹ ਜਿੰਦਾ ਰਹਿਣੀ ਚਾਹੀਦੀ ਹੈ, ਪਰ ਕਿਵੇਂ ਰਹਿਣੀ ਚਾਹੀਦੀ ਹੈ, ਸਵਾਲ ਇਹ ਆ ਅਗਲਾ ਕਿ ਹੁਣ ਜਿਹੜੇ ਇਸ ਵਕਤ ਬਾਦਲ ਪਰਿਵਾਰ ਆ, ਕਿੰਨੀ ਲੜਾਈ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਔਰ ਦੂਜੇ ਤੀਜੇ ਜੋ ਅੱਜ ਚੱਲ ਰਿਹਾ ਨਾ, ਇਸ ਤੋਂ ਮੈਂ ਅਕਾਲੀ ਦਲ ਰਿਵਾਈਵ ਹੁੰਦਾ ਨਹੀਂ ਹੁੰਦਾ, ਉਹ ਇੱਕ ਸੈਪਰੇਟ ਇਸ਼ੂ ਆ।
ਹੂੰ ਹੂੰ
ਪਰ ਜੋ ਅੱਜ ਸਿੱਖ ਧਰਮ ਦੇ ਵਿੱਚ ਚੱਲ ਰਿਹਾ, ਜੋ ਅੱਜ ਅਕਾਲੀ ਦਲ ਦੇ ਕਾਰਨ ਚੱਲ ਰਿਹਾ, ਉਹ ਮੰਦਭਾਗਾ।
ਕਿਉਂਕਿ ਜਥੇਦਾਰ
ਕਦੇ ਕਦੇ ਉਂਗਲਾਂ ਨਹੀਂ ਸੀ ਅਕਾਲ ਤਖਤ ਦੇ ਜਥੇਦਾਰ ਵੱਲ, ਕਿਸੇ ਦੀ ਜੁਰਤ ਨਹੀਂ ਸੀ ਹੁੰਦੀ ਵੀ ਅਕਾਲ ਤਖਤ ਦੇ ਜਥੇਦਾਰ ਵੱਲ ਉਂਗਲ ਚੱਕ ਲਓ। ਜਥੇਦਾਰ ਜਿਹੜੇ ਹੋਰ ਤਖਤਾਂ ਦੇ ਉਹਨਾਂ ਵੱਲ ਉਂਗਲ। ਅੱਜ ਤੇ ਦੇਖੋ ਤੁਸੀਂ, ਮੈਂ ਨਾਂ ਕਿਸੇ ਦਾ ਕੀ ਲੈਣਾ, ਰੋਜ਼ ਹੀ ਇੱਕ ਪੋਸਟਾਂ ਪਈਆਂ ਹੁੰਦੀਆਂ, ਰੋਜ਼ ਹੀ ਫਲਾਣਿਆ ਮੈਂ ਨੀਟਿਆ ਤੈਨੂੰ ਆਹ ਕਰਾਂਗਾ। ਯਾਰ, ਤੁਸੀਂ ਕਿਸ ਮੈਂਟੈਲਿਟੀ ਦੀ ਸੋਚ ਰੱਖ ਰਹੇ ਹੋ? ਤੁਸੀਂ ਇਹ ਸੋਚਦੇ ਹੋ ਕਿ ਤੁਸੀਂ ਇਸ ਤਰ੍ਹਾਂ ਦੀਆਂ ਭਾਸ਼ਾ ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਤਖਤਾਂ ਦੇ ਜਥੇਦਾਰ ਦੇ ਸਾਹਿਬ ਦੇ ਨਾਲ ਮੱਥਾ ਲਾ ਕੇ ਤੇ ਇਦਾਂ ਬੋਲੋਗੇ ਤੇ ਤੁਹਾਨੂੰ ਪੰਥ ਪ੍ਰਵਾਨ ਕਰ ਲੇਗਾ?
ਜਥੇਦਾਰ ਸਾਹਿਬ ਦੇ ਲਈ।
ਜਦੋਂ ਤੁਸੀਂ ਆਪ ਦਾ ਇੱਕ ਕਰੈਕਟਰ ਲੋਕਾਂ ਸਾਹਮਣੇ ਰੱਖ ਰਹੇ ਹੋ ਕਿ ਮੈਂ ਇਸ ਲੈਵਲ ਤੱਕ ਬਿਲੋ ਦਾ ਬੈਲਟ ਵੀ ਅਸੀਂ ਅਕਾਲ ਤਖਤ ਦੇ ਜਥੇਦਾਰਾਂ ਨਾਲ ਵੀ ਜਾ ਸਕਦੇ ਹਾਂ, ਤੇ ਪਬਲਿਕ Where is public?
ਪਿੱਛੇ ਰਹਿ ਕੀ ਜਾਂਦਾ?
Public ਉਹਨਾਂ ਵਾਸਤੇ ਤੇ ਕੁਝ ਵੀ ਨਹੀਂ ਹੈ। ਜੇ ਇਹ ਜਿਹੜਾ ਨੁਕਸਾਨ ਹੋ ਰਿਹਾ ਨਾ, ਇਹ ਕਦੇ ਰਿਵਾਈਵਲ ਵੱਲ ਨਹੀਂ ਜਾ ਸਕਦੇ। ਜਿਸ ਤਰੀਕੇ ਦੇ ਨਾਲ ਇਹਨਾਂ ਦੇ ਐਟੀਟਿਊਡਸ ਨੇ, ਦੋ ਤਿੰਨ ਬੰਦਿਆਂ ਨੇ ਜੋ ਨੁਕਸਾਨ ਅਕਾਲੀ ਦਲ ਦਾ ਕਰਤਾ, ਇਹ ਇਕੱਠਾ ਨਹੀਂ ਹੋਣਾ। ਠੀਕ ਹੈ, ਜਿਹੜੇ ਆ ਨਵਾਂ ਅਕਾਲੀ ਦਲ ਇਹਨਾਂ ਨਾਲ ਨਾਰਾਜ਼ ਹੋ ਕੇ ਵਿਰੋਧ ਆਇਆ, ਕਈ ਕਹਿ ਦਿੰਦੇ ਆ ਕਿ ਇਹ ਵੀ ਤੇ ਨਾਲ ਹੀ ਸੀ।
ਵਿਰੋਧ ਕਰ ਰਹੇ
ਜੇ ਅੱਜ ਫੇਰ ਇਹ ਸਾਰਾ ਕੁਝ ਲਾਲਚਾਂ ਚ ਆ ਕੇ ਛੱਡ ਕੇ ਫੇਰ ਇਕੱਠੇ ਹੁੰਦੇ ਆ, ਫੇਰ ਇਹ ਦੋਸ਼ੀ ਉਹਨਾਂ ਨਾਲੋਂ ਵੀ ਵੱਡੇ ਆ। ਜੇ ਹੁਣ ਸਟੈਂਡ ਲਿਆ ਨਾ, ਠੀਕ ਆ, ਜੇ ਗਲਤੀਆਂ ਕੀਤੀਆਂ, ਪਰ ਦੇਰ ਆਏ ਦਰੁਸਤ ਆਏ ਵੀ ਇੱਕ ਕਹਾਵਤ ਹੈਗੀ ਹੈ।
ਸਟੈਂਡ ਲਈ ਰੱਖਣ। ਜੀ ਜੀ
ਜੇ ਦੇਰ ਆਏ ਦਰੁਸਤ ਵਾਲੀ ਇਹਨਾਂ ਨੂੰ ਸਮਝ ਆ ਗਈ ਆ, ਤੇ ਫਿਰ ਜਿਹੜੀ ਗੱਲ ਕਹਿੰਦੇ ਨੇ ਇਹ ਵੀ ਨਾਲ ਸੀ, ਨਾਲ ਨੂੰ ਕੋਈ ਨਹੀਂ, ਅਸੀਂ ਵੀ ਪਾਰਟੀਆਂ 'ਚ ਹੀ ਰਹਿੰਦੇ, ਅਸੀਂ ਵੀ ਪੋਲੀਟੀਕਲ ਬੰਦੇ ਆ, ਜਿਸਕੀ ਲਾਠੀ ਉਸਕੀ ਭੈਂਸ। ਉਹ ਬਾਦਲ ਪਰਿਵਾਰ ਤੇ ਬਗੈਰ ਪੱਤਾ ਨਹੀਂ ਹਿਲਦਾ, ਭਾਵੇਂ ਜਿੰਨੇ ਮਰਜ਼ੀ ਇਹ ਤੁਸੀਂ ਲੀਡਰਾਂ ਦੇ ਨਾਂ ਲਈ ਜਾਓ, ਜੋ ਉਸ ਪਰਿਵਾਰ ਨੇ ਕਹਿਣਾ ਉਹੀ ਹੋਣਾ। ਇਹ ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ।
ਇਹ ਬੜੀ ਚਿੰਤਾ ਦੀ ਗੱਲ ਆ ਕਿ ਜਥੇਦਾਰ, ਜਿਵੇਂ ਤੁਸੀਂ ਜ਼ਿਕਰ ਕੀਤਾ, 2-2 ਸਾਲਾਂ ਦੇ ਵਿੱਚ, ਕੁਝ ਮਹੀਨਿਆਂ ਦੇ ਵਿੱਚ ਜਥੇਦਾਰ ਨੂੰ ਬਦਲ ਦੇਣਾ, ਇਹ ਪਹਿਲੀ ਵਾਰ ਪੂਰੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋ ਰਿਹਾ, ਕਿਉਂਕਿ ਅਸੀਂ ਜਦੋਂ ਇਤਿਹਾਸ ਖੰਗਾਲਣ ਦੀ ਮੈਂ ਕਿਉਂਕਿ ਲਗਾਤਾਰ ਜਦੋਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ, ਅਸੀਂ ਪਿਛਲਾ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਕੋਈ 28 ਸਾਲ ਪ੍ਰਧਾਨ ਜਥੇਦਾਰ ਰਿਹਾ, ਕੋਈ 32 ਸਾਲ ਜਥੇਦਾਰ ਰਿਹਾ, ਕੋਈ 30 ਸਾਲ, ਕੋਈ 15 ਸਾਲ, 10 10 15 15 ਸਾਲ, ਜਾਣੀ ਕਿ ਐਡਾ ਟਨਿਓਰ ਹੁੰਦਾ ਸੀਗਾ।
26 ਸਾਲ
ਤਾਂ ਮੰਨਦੇ ਸੀਗੇ ਕਿ ਕਿਰਦਾਰ ਹੁੰਦਾ ਸੀ ਬੰਦੇ ਦਾ ਵੀ ਜਿੱਥੇ ਕੋਈ ਦਾਗ ਜਾਂ ਸ਼ੰਕੇ ਨਹੀਂ ਹੁੰਦੇ ਸੀਗੇ। ਪਰ ਲੱਗਦਾ ਕਿ ਬੰਦੇ ਚੁਣ ਕੇ ਉਦਾਂ ਦੇ ਲਾਏ ਜਾ ਰਹੇ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਕਾਣ ਹੁੰਦੀ ਹੈ, ਉਹ ਬਾਅਦ ਵਿੱਚ ਲੰਮੇ ਸਮੇਂ ਬਾਅਦ ਉਹਨਾਂ ਦੀ ਕਾਣ ਕੱਢੀ ਜਾਂਦੀ ਹੈ।
ਮੈਂ ਇਹ ਗੱਲ ਨਹੀਂ ਕਹਿੰਦਾ ਕਿ ਕਾਣ ਹੁੰਦੀ ਹੈ, ਮੈਂ ਤੇ ਇਹ ਕਹਿੰਦਾ ਕਿ ਜਿਹੜੇ ਲੱਗ ਗਿਆ ਅਕਾਲ ਤਖਤ ਸਾਹਿਬ ਦਾ ਜਥੇਦਾਰ, ਜਦੋਂ ਤੇ ਉਹ ਤੁਹਾਡੇ ਮੁਤਾਬਕ ਕੋਈ ਫੈਸਲਾ ਲੈ ਦੇਣ, ਫਿਰ ਤੇ ਉਹ ਬਹੁਤ ਚੰਗੇ ਨੇ।
ਗਿਆਨੀ ਗੁਰਬਚਨ ਸਿੰਘ ਦਾ ਜ਼ਿਕਰ ਆਉਂਦਾ।
ਬਿਲਕੁਲ। ਤੇ ਜਦੋਂ ਤੁਹਾਨੂੰ ਲੱਗਦਾ ਕਿ ਫਿੱਟ ਨਹੀਂ ਬੈਠਾ ਇਹ ਤੇ ਸਟੈਂਡ ਲੈ ਗਏ, ਤੇ ਫਿਰ ਤੁਹਾਨੂੰ ਵੇਖੋ ਊਣਤਾਈਆਂ ਹਰ ਬੰਦੇ 'ਚ ਹੁੰਦੀ।
ਜੀ ਜੀ
ਊਣਤਾਈਆਂ ਕੱਢਣ ਵਾਲੇ ਤੇ ਰੱਬ 'ਚ ਵੀ ਕੱਢ ਦਿੰਦੇ ਨੇ, ਬਾਬੇ ਨਾਨਕ ਦੇ ਵੀ ਕੱਢ ਦਿੰਦੇ ਨੇ।
ਬਾਬੇ ਨਾਨਕ ਦੇ ਵੀ ਪੱਥਰ ਵੱਜੇ,
ਸੋ ਇਸ ਕਰਕੇ ਊਣਤਾਈ ਜਦੋਂ ਮਾਫਕ ਕਿਸੇ ਨੂੰ ਚੀਜ਼ ਨਾ ਬੈਠੀ ਹੋਏ ਤੇ ਊਣਤਾਈ ਕੱਢ ਦਿੰਦੇ ਨੇ ਲੋਕ। ਪਰ ਇੱਕ ਗੱਲ ਮੈਂ ਬੜੀ ਇੰਪੋਰਟੈਂਟ ਤੁਹਾਡੇ ਨਾਲ ਇਹ ਸ਼ੇਅਰ ਕਰਦੇ ਹਾਂ, ਇਹ ਅਕਾਲੀ ਦਲ ਜਿਹੜੇ ਅੱਜ ਵੱਖਰੇ ਹੋਏ ਜਾਂ ਇਹ ਅਕਾਲੀ ਦਲ, ਇਹ ਸਾਰੇ ਹੀ ਤਰਲੋ ਮੱਛੀ ਰਹੇ ਆ ਪਿਛਲੀ ਐਮਪੀਆਂ ਇਲੈਕਸ਼ਨਾਂ 'ਚ ਕਿ bjp ਨਾਲ ਅਲਾਇੰਸ ਹੋ ਜਾਵੇ, ਮੈਂ ਕਿਹਾ ਜੀ ਪੂਰੇ ਰਹੇ, ਇਹਨਾਂ ਨੂੰ ਕਹੋ ਗੁਰਦੁਆਰਾ ਸਾਹਿਬ ਚੜ੍ਹ ਜਾਣ, ਜੇ ਇੱਕ ਵੀ ਇਹ ਕਹਿ ਦੇ ਵੀ ਨਹੀਂ ਅਸੀਂ ਨਹੀਂ ਸੀ ਚਾਹੁੰਦੇ, ਇਹ ਸਾਰੇ ਚਾਹੁੰਦੇ ਸੀਗੇ ਖੇਤਰੀ ਪਾਰਟੀ ਪੰਜਾਬ ਦੀ ਹੋਵੇ, ਇਹ ਕਹਿਣਾ ਹੀ ਕਿਸਾਨਾਂ ਦੇ ਹਿਤੈਸ਼ੀ ਆ, ਇਹ ਸਾਰੀਆਂ ਗੱਲਾਂ ਕਰਨ।
ਸਮਝੌਤਾ ਹੋ ਜਾਵੇ। ਬਿਲਕੁਲ।
ਉਦੋਂ ਬਾਅਦ ਉਸ ਹੀ ਖੇਤਰ ਦੇ ਵਿੱਚ, ਉਸ ਹੀ ਸੂਬੇ ਦੇ ਵਿੱਚ ਤੁਸੀਂ ਕਿਸੇ ਦੀ ਵਿਸਾਖੀ ਲੱਭਦੇ ਫਿਰੋ ਵੀ ਅਸੀਂ ਤੇ ਪੰਜਾਬ 'ਚ ਵੀ ਤਾਂ ਹੀ ਬਚਨੇ ਆ ਜੇ bjp ਨਾਲ ਅਲਾਇੰਸ।
ਤੁਸੀਂ ਟੈਕਨੀਕਲ ਚੀਜ਼ ਸਮਝਦੇ ਹੋਣੇ ਆ ਕਿਉਂਕਿ
ਦੇਖੋ, ਮੈਂ ਆਪਣੇ ਕੀ ਨਾਮ ਮਲੂਕਾ ਸਾਹਿਬ ਦਾ, ਉਹ ਮੈਂ ਉਹਨਾਂ ਦੀ ਇੱਕ ਦਿਨ ਇੰਟਰਵਿਊ ਦੋ ਤਿੰਨ ਵਾਰੀ ਸੁਣੀ, ਉਹ ਤੇ ਬਿਲਕੁਲ ਹੀ ਤਰਲੋ ਮੱਛੀ ਹੋ ਗਏ, ਕਹਿੰਦੇ ਅਸੀਂ ਬਚਦੇ ਹੀ ਨਹੀਂ bjp ਦੇ ਬਗੈਰ ਵੀ ਜੇ ਉਹਨਾਂ ਨਾਲ ਅਲਾਇੰਸ ਹੋਊ ਤੇ ਬਚਣਾ ਨਹੀਂ ਤੇ ਅਸੀਂ ਮਰੀ ਜਾਣਾ।
ਜੀ ਜੀ, ਜੀ, ਨਹੀਂ, ਮੈਂ ਟੈਕਨੀਕਲ ਇੱਕ ਪੁਆਇੰਟ ਐਡ ਕਰਾਂ, ਇਹ ਉਹਨਾਂ ਨੂੰ ਪਤਾ ਸੀਗਾ bjp ਨੂੰ ਕਿ ਸਾਡਾ ਪੰਜਾਬ ਦੇ ਵਿੱਚ ਕੋਈ ਵਾਹਵਸਤਾ ਨਹੀਂ ਚੱਲਣਾ ਜਿੰਨੇ ਤੱਕ ਸਾਡੇ ਨਾਲ ਕੋਈ ਖੇਤਰੀ ਪਾਰਟੀ ਨਹੀਂ ਜੁੜਦੀ।
ਗੱਲ ਦੱਸੋ।
ਅਕਾਲੀ ਦਲ ਕੋਲ ਇੱਕ ਵੱਡਾ ਵੋਟ ਬੈਂਕ ਸੀਗਾ, ਇਸ ਕਰਕੇ ਭਾਜਪਾ ਦਾ ਅਲਾਇੰਸ ਸੀਗਾ ਉਹਨਾਂ ਦੇ ਨਾਲ। ਉਹਨਾਂ ਨੂੰ ਨਜ਼ਰ ਆ ਰਿਹਾ ਕਿ ਇਹਨਾਂ ਦੇ ਨਾਲ ਤਾਂ ਵੋਟ ਬੈਂਕ ਹੀ ਨਹੀਂ ਰਿਹਾ, ਤਾਂ ਭਾਜਪਾ ਵੀ ਉਸੇ ਹਿਸਾਬ ਨਾਲ ਕਿਨਾਰਾ ਕਰਕੇ ਬੈਠੀ ਹੈ। ਤਾਂ ਇਹ ਗੱਲ ਉਹਨਾਂ ਨੂੰ ਸਮਝ ਨਹੀਂ ਆ ਰਹੀ ਇਸ ਵੇਲੇ।
ਵੋਟ ਬੈਂਕ ਕਿਉਂ ਨਹੀਂ ਰਿਹਾ? ਆਪਣੇ ਲੱਛਣਾਂ ਕਰਕੇ ਨਹੀਂ ਰਿਹਾ।
ਜੀ ਜੀ।
ਤੁਸੀਂ ਅੱਜ ਵੀ ਤਰਲੇ ਲੈ ਰਹੇ ਉਹਨਾਂ ਦੇ ਘਰਾਂ 'ਚ ਜਾ ਜਾ ਕੇ ਕਿ ਸੁਖਬੀਰ ਸਿੰਘ ਬਾਦਲ ਹੋਣੀ ਸਾਰੇ ਜਿਹੜੀ
ਵਿਆਹ ਦਾ ਫੰਕਸ਼ਨ ਹੋਇਆ, ਸਾਰੇ ਆਏ ਸੀ bjp ਵਾਲੇ,
ਸਾਰੇ ਉੱਥੇ ਆਏ, ਅੱਜ ਵੀ ਇਕੱਠੇ ਨੇ। ਗੱਲ ਸਿਰਫ ਰੇਸ਼ੋ ਸੈੱਟ ਨਹੀਂ ਬਹਿਣ ਡਈ ਵੀ ਕਿੰਨੀਆਂ ਸੀਟਾਂ ਕੌਣ, ਗੱਲ ਇੱਥੇ ਅੜੀ ਆ, ਹੋਰ ਕੋਈ ਬਹੁਤਾ ਵੱਡਾ ਰੌਲਾ ਨਹੀਂਗਾ ਇਹਨਾਂ ਦਾ ਵੀ ਬੜੇ ਸਿਧਾਂਤਕ ਹੋ ਗਏ ਕਿ ਭਾਜਪਾ। ਹੁਣ ਦੇਖੋ ਇਹੋ ਹੀ ਸੁਖਬੀਰ ਸਿੰਘ ਬਾਦਲ ਹੋਣੀ ਇਹੋ ਹੀ ਅਕਾਲੀ ਦਲ ਦੇ ਸਾਰੇ ਜਾਂ ਦੂਸਰੇ ਨਵੇਂ ਅਕਾਲੀ ਵੀ ਆ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋ, ਇਹ ਕਹਿੰਦੇ ਜੀ ਸਾਡੀਆਂ ਪ੍ਰਧਾਨਗੀਆਂ ਇਹਨਾਂ ਨੇ ਖੋਲੀਆਂ ਵੱਖ-ਵੱਖ ਸਟੇਟਾਂ 'ਚ।
ਜੀ, ਜੀ,
ਲੈ ਇਹਨਾਂ ਨੂੰ ਅੱਜ ਕਹੋ ਵੀ ਤੁਹਾਡੇ 13 ਐਮਪੀਆਂ 'ਚੋਂ 10 ਰਹਿਣਗੇ, ਤੁਸੀਂ ਟਿਕਟਾਂ ਦਾ ਵੰਡ ਲਓ, ਇਹਨਾਂ ਨੇ ਸਵੇਰੇ bjp ਦੇ ਸੋਲੇ ਗਾਉਣੇ ਆ। ਕੋਈ ਪ੍ਰਧਾਨਗੀ ਦਾ ਇਹਨਾਂ ਨੂੰ ਰੌਲਾ ਨਹੀਂ। ਇਹ ਬਿਲਕੁਲ ਝੂਠ ਬੋਲ ਰਹੇ ਆ, ਕੋਈ ਮਤਲਬ ਨਹੀਂ ਇਹਨਾਂ ਨੂੰ ਪੰਥ ਦੇ ਨਾਲ।
ਅਸੀਂ ਕੋਈ ਇਹ ਨਹੀਂ ਕਿ ਮੈਂ ਅੱਜ ਕਾਂਗਰਸ 'ਚ ਆ ਗਿਆ ਤੇ ਅਸੀਂ ਪੰਥਕ ਨਹੀਂ ਆ, ਇਹਨਾਂ ਨਾਲ ਵੱਧ ਪੰਥਕ ਆ ਅਸੀਂ।
ਜੀ ਜੀ ਬਿਲਕੁਲ।
ਅਸੀਂ ਵੀ ਉਸ ਗੁਰੂ ਦੇ ਭਾਣੇ 'ਚ ਰਹਿਣ ਵਾਲੇ ਬੰਦੇ ਆ। ਸੋ ਇਸ ਕਰਕੇ ਇਹ ਬਿਲਕੁਲ ਆਪਦੀ ਰੋਟੀਆਂ ਲੱਭਦੇ ਆ। ਜਿੱਦਣ bjp ਕਹਿ ਦੇ ਕਿ ਆਹ ਸੀਟਾਂ ਇੰਨੀਆਂ ਤੁਹਾਨੂੰ ਦਿੱਤੀਆਂ, ਸਭ ਸਿਧਾਂਤ ਇਹਨਾਂ ਦੇ ਖਤਮ ਹੋ ਜਾਣੇ ਆ।
ਉਹ ਬਿਲਕੁਲ, ਜਦੋਂ ਉਹਨਾਂ ਨਾਲ ਇਸ ਮਸਲੇ ਤੇ ਗੱਲ ਕਰੋ ਨਾ, ਫਿਰ ਉਹ ਇਹ ਕਹਿੰਦੇ ਕਿ ਉਸ ਕਾਂਗਰਸ ਪਾਰਟੀ 'ਚ ਬੰਦੇ ਗਏ ਜਿਹੜੀ ਕਾਂਗਰਸ ਪਾਰਟੀ ਨੇ ਅਟੈਕ ਕੀਤਾ ਉਹਨਾਂ ਤੋਂ ਸਿਰਫ
ਇਹਦਾ ਏਜੰਡਾ ਵੀ ਲੈ ਲਓ ਮੇਰੇ ਤੋਂ। ਮੈਂ ਓਪਨਲੀ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਕਹਿਣਾ ਕਿ ਬਾਦਲ ਸਾਹਿਬ, ਤੁਸੀਂ ਬਾਰ-ਬਾਰ ਇੱਕ ਗੱਲ ਕਰਦੇ ਕਿ 1984 ਦੇ ਰਾਇਟਸ ਹੋਏ ਤੇ ਇਹ ਕਾਂਗਰਸ ਪਾਰਟੀ ਨੇ ਕਰਾਏ।
ਜੀ।
ਮੈਂ ਕਹਿੰਦਾ ਕਿ ਬਿਲਕੁਲ ਮੰਦਭਾਗਾ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ ਬਹੁਤ ਮਾੜਾ ਹੋਇਆ।
ਜੀ,
ਉਹ ਬਿਰਤਾਂਤ ਉਦੋਂ ਹੋਇਆ, ਉਦੋਂ ਸ਼ਾਇਦ ਅਸੀਂ ਜੰਮੇ ਵੀ ਨਹੀਂ ਸੀ।
ਜੀ ਜੀ।
ਪਰ ਜਦੋਂ ਇਹ ਹੋਇਆ, ਕਿਸ ਸੰਦਰਭ 'ਚ ਹੋਇਆ, ਕਿੰਨਾਂ ਨੇ ਕਰਾਇਆ, ਕਿਸ ਢੰਗ ਦੇ ਨਾਲ ਪੋਲੀਟੀਕਲ ਸਿਸਟਮ 'ਚ ਹੋਇਆ, ਇਹ ਇੱਕ ਕਿਤਾਬ ਜ਼ਰੂਰ ਪੜ੍ਹਨ, ਮਾਈ ਕੰਟਰੀ ਮਾਈ ਲਾਈਫ, ਜਿਹੜੀ ਅਡਵਾਨੀ ਜੀ ਨੇ ਲਿਖੀ ਹੈ।
ਮਾਈ ਲਾਈਫ,
ਉਹਦੇ 'ਚ ਬੜਾ ਕਲੀਅਰ ਕੱਟ ਇੱਕ ਲਿਖਿਆ ਹੋਇਆ ਉਹਨਾਂ ਵੱਲੋਂ, ਮੇਰੇ ਖਿਆਲ ਅਡਵਾਨੀ ਜੀ ਤੇ ਹੋਰ ਵੀ ਸ਼ਾਇਦ ਵਾਜਪਾਈ ਸਾਹਿਬ ਨੇ ਇਹ ਗੱਲ ਕਹੀ ਕਿ ਜੇ ਮੈਂ ਠੀਕ ਹੋਵਾਂ ਵੀ ਇਹ ਜੋ ਹੋਇਆ ਇਹ ਪਹਿਲਾਂ ਹੋਣਾ ਚਾਹੀਦਾ ਸੀ, ਲੇਟ ਹੋਇਆ ਔਰ ਅਸੀਂ ਫੋਰਸ ਕਰਕੇ ਇਹ ਕਰਾਇਆ।
ਜੀ
ਇਹ ਤੁਸੀਂ ਵੀ ਸ਼ਾਇਦ ਪੜ੍ਹਿਆ।
ਬਿਲਕੁਲ ਬਿਲਕੁਲ।
ਯਾਰ ਇੱਕ ਗੱਲ ਸੁਣੋ, ਜਦੋਂ ਕੋਈ ਝਗੜਾ ਹੁੰਦਾ, ਮੰਨ ਲਓ ਕਿਸੇ ਦਾ ਸਿਰ ਪਾੜਤਾ ਕਿਰਪਾਨ ਮਾਰਤੀ, ਤੁਸੀਂ ਮਾਰੀ, ਮੈਂ ਸ਼ਹਿ ਦਿੱਤੀ ਵੀ ਮਾਰ ਇਹਦੇ, ਲਾਹ ਇਹਦਾ ਧੌਣ ਲਾਹ, ਤੁਹਾਡੇ ਨਾਲ ਵੱਧ ਦੋਸ਼ੀ ਮੈਂ ਲਲਕਾਰੇ ਵਾਲਾ ਹੁੰਦਾ।
ਜੀ, ਬਿਲਕੁਲ।
ਤੁਸੀਂ ਪੜ੍ਹ ਲਿਓ ਉਹਦੇ ਚ ਲਾਅ ਦੇ ਵਿੱਚ ਵੀ ਲਲਕਾਰੇ ਵਾਲਾ। ਉਹਨਾਂ ਨੇ bjp ਵਾਲਿਆਂ ਲਲਕਾਰਾ ਮਾਰਿਆ, ਹਾਂਜੀ, ਉਕਸਾਇਆ ਗਿਆ।
ਉਕਸਾਇਆ ਗਿਆ,
ਤੁਸੀਂ ਉਹਨਾਂ ਨਾਲ ਵਜ਼ੀਰੀਆਂ ਬਾਦਲ ਸਾਹਿਬ ਹੰਡਾਉਂਦੇ ਰਹਿ ਗਏ ਹੋ ਇੰਨੇ ਸਾਲ ਤੋਂ, ਤੁਹਾਨੂੰ ਦਿਖੀ ਨਹੀਂ ਉਹ ਕਿਤਾਬ? ਸੱਚਾਈ ਤੋਂ ਤੁਸੀਂ ਮੁਨਕਰ ਕਿਉਂ ਹੁੰਦੇ ਹੋ?
ਜੀ।
ਸਿਰਫ ਰੋਟੀਆਂ ਪੋਲਿਟਿਕਸ ਦੇ ਵਿੱਚ ਪੰਜਾਬ ਦੇ ਵਿੱਚ ਰਹਿਣ ਲਈ ਕਿ ਕਾਂਗਰਸ ਨੇ ਆਹ ਕੀਤਾ, ਕਾਂਗਰਸ ਨੇ ਆਹ ਕੀਤਾ। ਇਸ ਗੱਲ ਨੂੰ ਇਹ ਮੈਂ ਚੈਲੰਜ ਕਰਦਾ ਕਿ ਉਹ ਕਿਤਾਬ ਪੜ੍ਹ ਕੇ ਜਵਾਬ ਦੇ ਦੇਣ ਕਿ ਦੱਸੋ ਸੱਚਾਈ ਕਿ ਜਿਨ੍ਹਾਂ ਦੇ ਨਾਲ ਤੁਸੀਂ ਯਾਰੀ ਪਾਈ, ਜਿਨ੍ਹਾਂ ਦੇ ਨਾਲ ਤੁਸੀਂ ਵਜ਼ੀਰੀਆਂ ਹੰਡਾਈਆਂ, ਉਹੀ ਭਾਜਪਾ ਨੇ ਉਹ ਅਟੈਕ ਕਰਵਾਇਆ। ਔਰ ਤੁਸੀਂ ਫੇਰ ਅੱਜ ਇਹ ਗੱਲਾਂ ਕਹਿੰਦੇ ਹੋ ਜੀ ਅਸੀਂ ਖਾ ਲਈ ਇਹਨਾਂ ਨੇ ਜਿੰਨੀ ਕੁ ਰੋਟੀ ਇਸ ਗੱਲ ਤੇ ਖਾਣੀ ਸੀਗੀ ਉਹ ਖਾ ਲਈ ਪਰ ਹੁਣ ਉਸ ਚੀਜ਼ ਤੇ ਰੋਟੀਆਂ ਨਹੀਂ ਸੇਕੀਆਂ ਜਾਣੀਆਂ।
ਕਾਂਗਰਸ ਮਾੜੀ ਹੈ। ਜੀ,
ਇਹ ਆਪ ਦਾ ਚਿਹਰਾ ਲੈ ਤੁਸੀਂ ਇਹਨਾਂ ਨੂੰ ਕੋ ਅੱਜ ਇੱਕ ਬਿਆਨ ਦੇ ਦਿਓ ਕਿ ਅਸੀਂ ਅਕਾਲੀ ਭਾਵੇਂ ਇਕੱਠੇ ਹੋ ਜਾਈਏ, ਭਾਵੇਂ ਵੱਖ ਰਹੀਏ, ਲੈ bjp ਨਾਲ ਨਹੀਂ ਅਸੀਂ ਜੁੜਦੇ, ਭਾਵੇਂ ਮਰਨੀ ਮਰ ਜਾਈਏ, ਇਹਨਾਂ ਦੇ ਮੂੰਹ 'ਚੋਂ ਇਹ ਸ਼ਬਦ ਹੀ ਨਹੀਂ ਨਿਕਲ ਸਕਦਾ।
ਬਿਲਕੁਲ।
ਤੁਸੀਂ ਮਿਲਦੇ ਹੀ ਹੋ ਸਾਰਿਆਂ ਨੂੰ।
ਬਿਲਕੁਲ।
ਇਹ ਤਾਂ ਐਵੇਂ ਗੱਲਾਂ ਨੇ, ਇਹਨਾਂ ਦੇ ਵਾਸਤੇ ਕੁਝ ਨਹੀਂ ਆ ਵੀ ਆਹ ਸਟੈਂਡ ਨਹੀਂ, ਕੋਈ ਸਟੈਂਡ ਨਹੀਂ।
ਪਾਹੜਾ ਸਾਹਿਬ, ਆਖਰੀ ਸਵਾਲ ਤਾਂ ਤੋਂ ਲੈਂਦਾ ਚਲਾਂ।
ਜਿਸ ਬੰਦੇ ਦਾ ਸਟੈਂਡ ਨਹੀਂ ਹੁੰਦਾ ਉਹ ਬੰਦਾ ਕਦੇ ਜ਼ਿੰਦਗੀ 'ਚ ਤਰੱਕੀ ਨਹੀਂ ਕਰਦਾ।
ਜੀ।
ਜੇ ਅਕਾਲੀ ਦਲ ਦੀ ਗੱਲ, ਇਹ ਸਟੈਂਡ ਕਰਕੇ ਮਰੇ ਅੱਜ, ਇਹਨਾਂ ਦਾ ਕੋਈ ਸਟੈਂਡ ਨਹੀਂ। ਸਾਈਕਲ ਦਾ ਵੀ ਹੁੰਦਾ, ਅਕਾਲੀ ਦਲ ਦਾ ਸਟੈਂਡ ਹੈ ਨਹੀਂ ਬਾਦਲ ਪਰਿਵਾਰ ਦਾ। ਇਸ ਕਰਕੇ ਅੱਜ ਇਹ ਮਰੇ ਆ। ਦੁੱਖ ਵੀ ਅਸੀਂ ਵਿੱਚ ਰਹੇ ਆ ਪਾਰਟੀ ਦੇ, ਚਾਹੁੰਦੇ ਆ ਕਿ ਇਹ ਸਟੇਬਲ ਰਹਿਣ, ਪਰ ਜੇ ਇਹਨਾਂ ਦਾ ਸਾਈਕਲ ਨਾਲ ਵੀ ਮਾੜਾ ਸਟੈਂਡ ਆ, ਇਹ ਅੱਜ bjp ਨਾਲ ਲੀਕ ਖਿੱਚ ਕੇ ਠੋਕ ਕੇ ਉਹਨਾਂ ਨਾਲ ਮੱਥਾ ਲਾ ਲੈਣ, ਅਕਾਲੀ ਦਲ ਰਿਵਾਈਵ ਹੋ ਜਾਊ।
Survive ਕਰੇ। ਜੀ, ਆਖਰੀ ਸਵਾਲ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਤੁਹਾਡੇ ਪਰਿਵਾਰ ਦਾ ਵੀ ਕਿਸੇ ਵੇਲੇ ਪੋਲੀਟੀਕਲ ਕਤਲ ਕਰਨ ਦੀ ਕੋਸ਼ਿਸ਼ ਹੋਈ ਹੈ, ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹੇ ਹਾਂ। ਮੰਨ ਲਈਏ ਕਿ ਜਿਹੜੀਆਂ ਕਹਿੰਦੇ ਨਹੀਂ ਹੁੰਦੇ ਕਿ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈ ਰਹੀਆਂ, ਹੁਣ ਬਾਦਲ ਪਰਿਵਾਰ ਦਾ ਉਹ ਹਾਲ ਇਸ ਵੇਲੇ ਹੋਇਆ।
ਦੇਖੋ, ਮੈਂ ਜਦੋਂ ਅਸੀਂ ਅਕਾਲੀ ਦਲ ਸੀਗੇ ਨਾ, ਤੇ ਮੈਨੂੰ ਯਾਦ ਆ ਮੇਰੇ ਫਾਦਰ ਸਾਹਿਬ ਸਰਦਾਰ ਗੁਰਮੀਤ ਸਿੰਘ ਪਾਹੜਾ ਜੀ ਨੂੰ ਇਹਨਾਂ ਨੇ ਸੱਦ ਕੇ ਰਾਤ ਟਿਕਟ ਵੱਲੋਂ ਕਹਿ ਦਿੱਤਾ ਕਿ ਤੂੰ ਇਲੈਕਸ਼ਨ ਲੜੇਂਗਾ।
ਫਾਈਨਲ, ਹਾਂ।
ਹਾਂ, ਚਲੋ ਜੋ ਹੋਇਆ, ਮੈਂ ਹੁਣ ਪੁਰਾਣੀ ਗੱਲ ਨਹੀਂ ਕਰਨਾ ਚਾਹੁੰਦਾ, ਬਟ ਮੈਨੂੰ ਰਾਤ ਟੈਲੀਫੋਨ ਬੜੀ ਲੇਟ ਆਇਆ ਕਿਸੇ ਦਾ, ਸੱਜਣ ਦਾ, ਇਹਨਾਂ ਦੇ ਪਰਿਵਾਰ ਚੋਂ ਵੀ ਸਵੇਰੇ ਆਓ ਤੇ ਸਵੇਰੇ 8 ਵਜੇ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਨਾ। ਅਸੀਂ 7 ਵਜੇ ਉਹਨਾਂ ਦੀ 9 ਸੈਕਟਰ ਵਾਲੀ ਕੋਠੀ 'ਚ ਪਹੁੰਚੇ ਤੇ ਉਹ ਅਗਾੜੀ ਕੰਮ ਹੀ ਹੋਰ ਬਣ ਗਿਆ ਸੀਗਾ। ਉਹ ਉਸ ਵੇਲੇ ਹੋਰ ਹੋ ਗਈ ਗੱਲਬਾਤ।
ਸੈਟਿੰਗ ਕਿਸੇ ਹੋਰ ਨਾਲ ਹੋ ਗਈ ਸੀ।
ਪਰ ਇੱਕ ਗੱਲ ਮੈਂ ਉਸ ਸਮੇਂ ਉਹਨਾਂ ਦੇ ਪਰਿਵਾਰ ਦੇ ਜੀ ਨੂੰ ਇਹ ਕਹਿ ਕੇ ਤੇ ਫੇਰ ਨਿਕਲਿਆ ਸੀ ਬਾਹਰ। ਮੈਂ ਕਿਹਾ ਜੇ ਸੱਚੇ ਪਾਤਸ਼ਾਹ ਨੇ ਰਾਜਨੀਤੀ 'ਚ ਮੌਕਾ ਦਿੱਤਾ ਨਾ, ਤੇ ਮੈਂ ਡੱਬਾ ਭੇਜਾਂਗਾ ਤੁਹਾਨੂੰ, ਕਿਉਂਕਿ ਅਸੀਂ ਹੈਗੇ ਹਾਂ ਅਸੂਲ ਵਾਲੇ। ਜਿਸ ਦਿਨ ਰਾਜਨੀਤੀ 'ਚ ਆ ਗਏ, ਇਹੋ ਜਿਹੇ ਕੰਮ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਅਜੇ ਜਿੰਦਾ ਹੈਗੇ ਆ ਲੋਕ ਜਿਹੜੇ ਰਾਜਨੀਤੀ 'ਚ ਕੰਮ ਕਰਨਾ ਚਾਹੁੰਦੇ। ਜੇ ਅੱਜ ਮੈਂ ਕਰ ਰਿਹਾ, ਦਿਲੋਂ ਕਰ ਰਿਹਾ ਕੰਮ।
ਬਿਲਕੁਲ ਬਿਲਕੁਲ
ਸੋ ਇਸ ਕਰਕੇ ਜੇ ਉਹਨਾਂ ਨੇ ਨਹੀਂ ਦਿੱਤਾ ਤੇ ਸੱਚੇ ਪਾਤਸ਼ਾਹ ਨੇ ਜੋ ਵੀ ਸੋਚਿਆ ਹੋਊਗਾ ਚੰਗਾ ਸੋਚਿਆ, ਔਰ ਹਮੇਸ਼ਾ ਰੱਬ ਜੋ ਕਰਦਾ ਚੰਗਾ ਕਰਦਾ। ਪਰ ਮੈਂ ਇਹਨਾਂ ਨੂੰ ਸਲਾਹ ਦੇਣਾ ਤੇ ਨਹੀਂ ਬਣਦਾ, ਪਰ ਦੇਣਾ ਜ਼ਰੂਰ ਆ ਵੀ ਆਪ ਦਾ ਸਟੈਂਡ ਰੱਖੋ, ਇੱਕ ਸਟੈਂਡ ਤੇ ਖੜੋ।
ਜੀ ਜੀ
ਅੱਜ ਲੋਕਾਂ ਨੂੰ ਕੀ ਸ਼ੰਕਾ, ਪੰਥਕ ਲੋਕਾਂ ਨੂੰ, ਅੱਜ ਪੰਜਾਬ ਦੇ ਕਿਸਾਨਾਂ ਨੂੰ ਕੀ ਸ਼ੰਕਾ ਵਾ ਵੀ ਅਕਾਲੀ ਦਲ ਦੇ ਮਗਰ ਜੇ ਜਿਹੜਾ ਵੀ ਲੱਗ ਗਿਆ, ਇਹਨਾਂ ਨੇ ਮੁੱਲ ਵੱਟਣਾ ਤੇ bjp ਨਾਲ ਜੱਫੀ ਪਾ ਲੈਣੀ, ਅਸੀਂ ਕਿਹੜੇ ਗੱਲ ਇੱਥੇ ਅੜੀ ਪਈ ਆ।
ਅਸੀਂ ਕਿੱਥੇ ਰਹਿਣਾ? ਬਿਲਕੁਲ।
ਸੋ ਇਸ ਕਰਕੇ ਇਹ ਜਿੰਨੀ ਦੇਰ ਤੱਕ ਇਹ ਗਲਤਫਹਿਮੀ 'ਚ ਫਿਰ ਰਹੇ ਆ ਬਾਦਲ ਪਰਿਵਾਰ, ਇਹ ਜਿੰਨੀ ਦੇਰ ਤੱਕ ਆਪਦੀ ਲੀਕ ਵੱਡੀ ਨਹੀਂ ਕਰਦੇ, ਜੇ ਐਵੇਂ ਉਹ ਸੋਚੇ ਵੀ ਹਾਏ ਮੈਨੂੰ ਇਹ ਇੰਨਾ ਦੇ ਦੇਣ, ਹਾਏ ਮੈਨੂੰ ਇਹ ਦੇ ਦੇਣ, ਅਗਲਾ ਵੀ ਸੋਚਦਾ ਵੀ ਠੀਕ ਆ, ਇੰਨੀ ਕੁ ਦੇਰ ਲਾਲਚ ਤੇ ਜਿੰਨਾ ਚਿਰ ਇਹ ਮਰਦੇ ਆ ਇਹਨਾਂ ਨੂੰ ਮਾਰ ਲਈਏ।
ਓਨਾ ਚਿਰ।
ਉਹ ਹੌਲੀ ਹੌਲੀ ਉਸ ਕਗਾਰ ਤੇ ਪਹੁੰਚ ਗਏ, ਇਹਨਾਂ ਨੂੰ ਮੁੜ ਕੇ ਆਕਸੀਜਨ ਸਿਲੰਡਰ ਲਾਇਆਂ ਵੀ ਅਕਾਲੀ ਦਲ ਜਿੰਦਾ ਨਹੀਂ ਹੋਣਾ ਜਿਸ ਹਾਲਾਤ ਤੇ ਪਹੁੰਚ ਗਏ।
ਜੀ, ਬਹੁਤ ਸ਼ੁਕਰੀਆ ਪਾਹੜਾ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
Thank you.
ਤਾਂ ਬਰਿੰਦਰਮੀਤ ਸਿੰਘ ਪਾਹੜਾ ਸੀਗੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਬੜੇ ਬੇਬਾਕ ਢੰਗ ਦੇ ਨਾਲ ਸਾਰਾ ਪੱਖ ਰੱਖ ਕੇ ਗਏ ਨੇ ਕਿ ਕਿਸ ਤਰੀਕੇ ਨਾਲ ਇਸ ਵਕਤ ਹਾਲਾਤ ਨੇ। ਸਾਫ਼ ਤੌਰ ਤੇ ਇੱਕ ਵੱਡਾ ਦਾਅਵਾ ਕਿ 3 ਸਾਲਾਂ ਤੋਂ ਇਹਨਾਂ ਦੇ ਹਲਕੇ ਦੇ ਵਿੱਚ 1 ਰੁਪਈਆ ਨਹੀਂ ਆਇਆ ਤੇ ਇਸ ਗੱਲ ਦਾ ਉਹ ਕੈਮਰੇ ਤੇ ਦਾਅਵਾ ਕਰ ਰਹੇ ਨੇ। ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਕਿਸੇ ਨਾਲ ਭੇਦਭਾਵ ਨਹੀਂ ਹੋ ਰਿਹਾ। ਇੱਕ ਵੱਡਾ ਸਵਾਲ ਇਹ ਤੇ ਦੂਸਰਾ ਵੱਡਾ ਸਵਾਲ ਅਕਾਲੀ ਦਲ ਤੇ ਕਿ ਅਕਾਲੀ ਦਲ ਦਾ ਰਿਵਾਈਵਲ ਨਹੀਂ ਹੋਣਾ ਜਿੰਨਾ ਚਿਰ ਉਹ ਆਪਣੀਆਂ ਗਲਤੀਆਂ ਸਵੀਕਾਰ ਕਰਨ ਤੋਂ ਬਾਅਦ ਜਿਹੜਾ ਇੱਕ ਅਹਿਮ ਮਸਲਾ ਆਪਣੀ ਲੀਕ ਵੱਡੀ ਨਹੀਂ ਕਰਦੇ, ਭਾਜਪਾ ਦੇ ਨਾਲ ਸਿੱਧੇ ਤੌਰ ਤੇ ਕਹਿ ਨਹੀਂ ਦਿੰਦੇ ਕਿ ਸਾਡਾ ਇਹਨਾਂ ਦੇ ਨਾਲ ਕੋਈ ਜੋੜ ਤੋੜ ਨਹੀਂ ਹੋਊਗਾ। ਤਾਂ ਇਹ ਫਿਲਹਾਲ ਦੇਖਣ ਵਾਲੀਆਂ ਚੀਜ਼ਾਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸ ਤਰੀਕੇ ਨਾਲ ਅਕਾਲੀ ਦਲ ਦੇਖਦਾ ਹੈਗਾ ਜਾਂ ਨਹੀਂ ਦੇਖਦਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਸਹਿਯੋਗੀ ਯੋਗੀ ਦੇ ਨਾਲ ਹਰਦੀਪ ਸਿੰਘ ਭੋਗਲ, knock news, ਚੰਡੀਗੜ੍ਹ।